ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਝੋਟੀਆਂ ਤੁਹਾਨੂੰ ਦਿਖਾਉਣੀਆਂ ਹੈ। ਕੋਈ ਤੋਕੜ ਗੱਭਣ ਆ ਤੇ ਕੋਈ ਹੁਣੇ ਸੂਈ ਆ ਤੇ ਕੋਈ ਥੋੜੇ ਉੱਚਾ ਬੱਚਾ, ਜੋ ਵੀ ਆ ਸਾਰੀ ਵੈਰਾਈਟੀ ਆ। ਆਪਣੇ ਇੱਥੇ ਆ ਕੇ ਆਪਣੀ ਚੁਆਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਕਰਾ ਲਓ ਤੇ ਗੱਭਣ ਆਪਣੀਆਂ ਪਾਸ ਕਰਕੇ, ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਜੀ।
ਇੱਥੇ ਸਾਰੀ ਖੁਰਲੀ ਭਰਤੀ ਜੇ?
ਹਾਂਜੀ ਹਾਂਜੀ ਭਾਜੀ, ਖੁਰਲੀ ਭਰ ਗਈ ਆ।
ਹੁਣ ਖੁਰਲੀ ਵੱਡੀ ਕਰਤੀ ਆ ਤੇ ਹੁਣ।
ਖੁਰਲੀ ਭਾਜੀ ਵੱਡੀ ਕਰਤੀ, ਵੇਖੋ ਪਹਿਲਾਂ ਉਹ ਨਿੱਕੀ ਖੁਰਲੀ ਤੇ ਪਾਉਂਦੇ ਰਹੇ ਡੰਗਰ, ਤੇ ਹੁਣ ਚਲੋ ਬਾਬੇ ਨਾਨਕ ਦੀ ਮਿਹਰ ਆ, ਤੇ ਚਲੋ ਤੁਹਾਡੇ ਪੈਰਾਂ ਪਿੱਛੇ ਸਾਰਾ ਕੁਝ ਹੋ ਗਿਆ ਹੈ।
ਹਾਂਜੀ ਹਾਂਜੀ ਹਾਂਜੀ। ਚਲੋ ਸਾਰਿਆਂ ਦੇ ਨਾਲ ਰਲ ਮਿਲ ਕੇ ਹੀ ਆ ਹਨਾ।
ਹਾਂਜੀ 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 ਭਾਜੀ।
ਤੇ ਨਾਮ ਦੱਸ ਦੇ ਕਰ।
ਨਾ ਭਾਈ ਡਿਪਟੀ ਜੇ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੇ ਭਾਜੀ। ਹਾਂਜੀ, ਅੱਜ ਵਿਖਾਈ ਜਾਈਏ ਹਰ ਮਿੰਟੋ ਮਿੰਟੀ ਹੈ।
ਅੱਜ ਫਿਰ ਚਲੋ ਫਿਰ ਇੱਧਰ ਕਰ ਲਈ ਸ਼ੁਰੂਆਤ।
ਆਹ ਝੋਟੀ ਭਾਜੀ ਪਹਿਲਾਂ ਝੋਟੀ ਜੇ, ਮਗਰ ਦੇ ਕੱਟੀ ਵੱਜੀ ਹਾਂ।
ਅੱਛਾ, ਠੀਕ ਹੈ। ਆਹ ਵਾਲੀ ਕੱਟੀ ਜੇ, ਕੋਈ ਵੀਰ ਲਾ ਲਿਆ ਆਪਣੀ ਸਮਝਣਾ ਕਿੰਨੇ ਕੁ ਚਿਰ ਦੀ।
ਹਾਂਜੀ ਹਾਂਜੀ, ਆਪਣੀ ਸਮਝਣਾ ਭਾਜੀ ਕੋਈ ਲਾਵੇ। ਗਾਂ ਝੋਟੀ ਬਣੀ ਵੀ ਹੈਗੀ ਭਾਜੀ, ਅੱਜ ਮੈਨੂੰ ਘਰ ਵਾਲਿਆਂ ਦੇ ਪੂਰੇ ਪੈਂਤੀ ਦਿਨ ਹੋ ਗਏ ਬਣੀ ਨੂੰ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ ਹਾਂਜੀ, ਤੇ ਇੱਕ ਮਹੀਨਾ ਤੇ ਪੰਜ ਦਿਨ ਬਾਅਦ ਬਣੀ ਨੂੰ ਹੋ ਗਏ ਝੋਟੀ ਨੂੰ।
ਤੋਰੋ ਫਿਰ ਇਹਨੂੰ।
ਤੇ ਚੌਕੀ ਜੇ ਭਾਜੀ ਮੂੰਹ ਪਿਓਰ। ਇਧਰ ਭਾਜੀ ਪਿਓਰ ਚਾਰ ਦੰਦ ਜੀ,
ਆਹ ਦੇਖ ਸਕਦੇ ਪਿਓਰ ਚਾਰ ਦੰਦ ਚੌਕੀ ਦਾ ਜੇ ਦਹੀਂ ਆ ਬਰਾਬਰ ਕਰਨ।
ਬਰਾਬਰ ਵੀ ਨਹੀਂ ਭਾਜੀ ਹੋਏ, ਚੌਗੀ ਲਾ ਲੇ ਕਿ ਦੋਂਦੀ ਲਾ ਲੇ। ਆਜਾ
ਸੂਆ ਇਹਦਾ ਪਹਿਲਾਂ ਹੀ ਆ। ਬਾਕੀ ਇਹ ਆ ਵੀ ਹੁਣ ਗਾਂ ਜੇ ਕਿਤੇ ਨਿਕਲ ਆਉਂਦੀ ਆ, ਚੰਗੀ ਝੋਟੀ ਤਿਆਰ ਹੋਣੀ ਆ। ਹੁਣ ਕਿੰਨਾ ਹੋਊਗਾ ਵੀਰ ਜੀ ਦੁੱਧ ਇਹਦੇ ਕੋਲ?
ਦੁੱਧ ਭਾਜੀ ਸੱਤ ਕਿਲੋ ਹੀ ਆ।
ਅੱਛਾ
ਹਾਂਜੀ, ਰਾਤੀ ਇਹਦੇ ਕੋਲ ਆਈ ਮੈਂ, ਸੱਤ ਕਿਲੋ ਦੁੱਧ ਜੀ। ਬਾਕੀ ਭਾਜੀ ਕੱਟੀ ਕੁੱਟੀ ਨੂੰ ਨਹੀਂ ਉਹ ਛੱਡ ਦੇ ਥੱਲੇ, ਪਹਿਲਾਂ ਝੋਟੀ ਆ, ਮੰਨ ਲਓ ਨਾ ਸੱਜਰ ਝੋਟੀ ਵੀਰਾਂ ਨੇ ਲਈ ਸੀ, ਤੇ ਕੱਟੀ ਨੂੰ ਨਹੀਂ ਛੱਡਦੇ, ਤੇ ਬਸ ਮਾੜੀ ਜਿਹੀ ਭਾਜੀ ਪਹਾੜਾ ਪਾ ਕੇ ਮਾੜਾ ਵਿਖਾ ਦਈਏ।
ਅੱਛਾ ਅੱਛਾ, ਦਿਖਾ ਦਿਓ।
ਹਾਂਜੀ ਜੀ, ਇਸ ਤਰ੍ਹਾਂ ਪਹਾੜਾ ਪਾਉਂਦੇ ਜੇ, ਕੱਟੀ ਨਾ ਚੁੰਗਦੀ ਨਹੀਂ, ਭਾਵੇਂ ਕੋਈ ਵੀਰ ਇੱਥੇ ਆ ਕੇ ਪਵਾ ਕੇ ਵੇਖ ਲੈ ਥੱਲੇ, ਚੁੰਗਦੀ ਨਹੀਂ ਥੱਲੇ।
ਅੱਛਾ,
ਮੰਨ ਲਓ ਸ਼ੁਰੂ ਤੋਂ ਨਹੀਂ ਉਹਨਾਂ ਪਾਈ ਕੱਟੀ, ਕੱਟੀ ਸ਼ੁਰੂ ਤੋਂ ਨਹੀਂ ਪਾਈ।
ਠੀਕ ਆ।
ਇਸ ਤਰ੍ਹਾਂ ਭਾਜੀ ਮੈਂ ਥੱਲੇ ਬਹਿ ਜਾਣਾ ਇਸ ਤਰ੍ਹਾਂ ਹੀ, ਕੱਟੀ ਭਾਜੀ ਨਾਲ ਹੀ ਦਵਾਂਗੇ।
ਕੱਟੀ ਤਰ੍ਹਾਂ ਨਾਲ ਹੀ ਦੇ ਦੇਣੀ ਆ?
ਐਵੇਂ ਭਾਜੀ ਕੱਟੀ ਵੱਖਰੀ ਵੇਚ ਦਈਏ, ਫਿਰ ਮਾਈ ਦਿਲ ਨਹੀਂ ਲਾਊ ਜਾ ਕੇ ਹਨਾ।
ਠੀਕ। ਹਾਂਜੀ ਹਾਂਜੀ ਹਾਂਜੀ।
ਹਾਂ ਭਾਜੀ, ਇਸ ਤਰ੍ਹਾਂ ਮਿਲਦੀ ਏ।
ਤਰ੍ਹਾਂ ਕੱਟੀ ਜੇ ਹੈਗਾ ਤਾਂ ਉੱਚਾ ਬੱਚਾ ਹੀ ਆ।
ਹਾਂਜੀ ਭਾਜੀ, ਕੱਟੀ ਨਾ ਲਾਲੇ ਤੂੰ ਤਿੰਨਾਂ ਦੀ ਸਾਢੇ ਤਿੰਨਾਂ ਦੇ ਸਾਹਮਣੇ ਹੀ ਇਸ ਤਰ੍ਹਾਂ ਭਾਜੀ ਧਾਰ ਲੈਂਦੀ ਝੋਟੀ ਆਵੇ।
ਹਾਂਜੀ। ਧਾਰ ਤੇ ਇਹਦੇ ਇੱਕ ਵਾਰੀ ਇਸ ਤਰ੍ਹਾਂ ਹੀ ਦੇਖ ਸਕਦੇ ਜੇ, ਪਸਮੀ ਨਹੀਂ ਹੈ ਜੀ ਇੰਨੀ ਪਸਮ
ਪਹਿਲਣੇ ਭਾਜੀ ਜਿਸ ਤਰ੍ਹਾਂ ਨਾ ਹੁਣ ਗਜਾਲੀ ਉਸ ਤਰ੍ਹਾਂ ਗਿੱਜ ਗਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਜੀ ਭਾਜੀ
ਪਸਮ ਗਈ ਜੀ ਵੀਰ ਜੀ? ਫਿਰ ਦਿਖਾ ਦਿਓ ਜਵਾਬ ਫਿਰ ਇਹਦਾ।
ਦੇਖੋ ਭਾਜੀ ਝੋਟੀ ਫਸਣੀ
ਹਾਂਜੀ, ਤੇ ਮਗਰਲੇ ਥਣਾਂ ਦਾ ਚਵਾ ਦਿਖਾ ਦਿਓ।
ਭਾਜੀ ਗਾਰ ਵੀ ਬੜੀ ਹੋਈ ਝੋਟੀ ਦੀ।
ਠੀਕ ਹੈ ਜੀ।
ਹਾਂਜੀ, ਆ ਜਾਓ, ਜਿਹੜਾ ਮਰਜ਼ੀ ਭਾਜੀ ਓਟ ਓਟ ਪਈ ਜਾਵੇ ਝੋਟੀ ਥੱਲੇ।
ਠੀਕ ਹੈ, ਇਸ ਤਰ੍ਹਾਂ ਜਿਹੜਾ ਇਹਨੇ ਪਸੰਦ ਜਾਣਾ ਵਾ।
ਮੈਂ ਨਾ ਭਾਜੀ ਪਹਿਲਾਂ ਇਸ ਤਰ੍ਹਾਂ ਪਸੰਦੀ ਹੈ
ਆ ਦੇਖ ਸਕਦੇ ਜੀ।
ਚੋਣ ਦਾ ਕੋਈ ਗੱਲ ਨਹੀਂ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਭਾਜੀ ਕਿੰਨਾ ਕਰਕੇ ਤੁਸੀਂ ਦੱਸ ਦਿਓ ਭਾਜੀ।
ਆਪ ਹੀ ਕਰ ਦੋਗੇ?
ਉਹ ਤੇ ਵੈਸੇ ਆਂਦੇ ਸੱਜਰ ਝੋਟੀ ਸੀ ਇਹ ਇਕਾਨਵੇਂ ਹਜ਼ਾਰ ਰੁਪਏ ਦੀ ਆਂਦੀ, ਨੱਬੇ ਦੇ ਇੱਕ ਦੀ।
ਅੱਛਾ।
ਤੇ ਪਰ ਭਾਜੀ ਚਲੋ ਸਾਰੇ ਵੀਰਾਂ ਨੂੰ ਪਤਾ ਵੀ ਝੋਟੀ ਆਈ ਆ, ਆਪਾਂ ਝੂਠ ਨਹੀਂ ਮਾਰਨਾ ਵੀ ਲੱਖ ਦੀ ਆਈ, ਦਸ ਦੀ ਆਈ ਆ, ਪਰ ਆਪਾਂ ਕੋਈ ਸੱਤਰ ਨਹੀਂ ਬਹੱਤਰ ਨਹੀਂ, ਆਪਾਂ ਤੀਹ ਹਜ਼ਾਰ ਹੀ ਛੋੜ ਕਰਨੀ ਹੈ।
ਹਾਂਜੀ
ਤੀਹ ਹਜ਼ਾਰ ਦਾ ਦੁੱਧ ਥੋੜਾ ਭਾਜੀ ਉਹਨਾਂ ਪੀ ਲਿਆ ਜੇ।
ਹਾਂਜੀ।
ਇਕਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ ਭਾਜੀ, ਇਕਾਹਠ ਹਜ਼ਾਰ ਦੀ, ਪੰਜ ਸੌ ਰੁਪਈਆ ਉਹ ਦੇ ਦਾਂਗੇ ਭਾਜੀ, ਕੋਈ ਗੱਲ ਨਹੀਂ, ਦੇ ਦਾਂਗੇ ਭਾਜੀ।
ਇਕਾਹਠ ਹਜ਼ਾਰ ਦੀ ਪੂਰੇ ਸੱਠ ਦੀ ਕੇ? ਠੀਕ ਹੈ ਜੀ, ਸੱਠ ਹਜ਼ਾਰ ਦੀ ਆ ਝੋਟੀ ਦੇ ਦੇਣੀ ਆ।
ਆਹ ਚਵਾਈ ਭਾਜੀ ਝੋਟੀ ਦੇ ਹੋਣ ਡਈ, ਆਪਾਂ ਆਹ ਵਿਖਾ ਲਈਏ ਭਾਜੀ।
ਬਾਕੀ ਨਵੀਂ ਝੋਟੀ ਆ, ਮਗਰ ਵੀ ਕੱਟੀ ਹੈ।
ਮਗਰ ਕੱਟੀ ਆ, ਜੇ ਕਿਤੇ ਕੱਟੀ ਨਹੀਂ ਖੜਨੀ ਫਿਰ ਭਾਜੀ ਆਪਾਂ ਪੰਜ ਹਜ਼ਾਰ ਦੀ ਕੱਟੀ ਰੱਖ ਲਾਂਗੇ।
ਹਾਂਜੀ। ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ, ਪਚਵੰਜਾ ਹਜ਼ਾਰ ਦੀ ਝੋਟੀ ਦੇਵਾਂਗੇ। ਉਸ ਤਰ੍ਹਾਂ ਨਾ ਕੋਈ ਮੇਰਾ ਵੀ ਪਚਵੰਜਾ ਹਜ਼ਾਰ ਦੀ ਝੋਟੀ ਮੰਗੇ। ਆਹ ਭਾਜੀ ਇਹਨੂੰ ਦੋ ਮਹੀਨੇ ਦਾ ਪੰਦਰਾਂ ਦਿਨ ਪੂਰੇ ਹੋਏ ਜੀ, ਚੈੱਕ ਪਾਸ ਦੀ।
ਠੀਕ ਹੈ ਜੀ। ਚੈੱਕ ਪਾਸ ਆ।
ਮੈਂ ਨਾ ਵੀ ਅਸੀਂ ਕਰਾਈ ਆ, ਸਾਡੇ ਘਰੋਂ ਕੋਈ ਕਰਾ ਕੇ ਲੈ ਜੇ ਤੇ ਦਹੀਂ ਤੇ ਸਾਡੀ ਗੱਡੀ ਜਾਊਗੀ, ਕੋਈ ਡਾਕਟਰ ਆਪਣਾ ਉੱਥੇ ਭਾਲੇ ਚੈੱਕ ਕਰਾਵੇ।
ਅੱਛਾ, ਠੀਕ ਆ। ਜਾਂਦੇ ਚੈੱਕ ਕਰਾ ਲਏ ਹੈ, ਚੈੱਕ ਕਰਾ ਕੇ।
ਸਿਰਫ ਦੋ ਦਿਨਾਂ ਦੀ ਸਾਡੀ ਗਰੰਟੀ ਜੇ ਝੋਟੀ ਦੀ, ਤੇ ਸੱਤ ਕਿਲੋ ਇਹਦੇ ਕੋਲ ਦੁੱਧ ਜੀ।
ਅੱਛਾ, ਠੀਕ ਆ।
ਉੱਥੇ ਤੇ ਧਾਰ ਤੇ ਮਿਲੀ ਆ, ਪਹਾੜੇ ਤੇ ਮਿਲੀ ਆ, ਜਾਂ ਦਿਹਾੜੀ ਟੀਕਾ ਵੀ ਲਵਾ ਸਕਦੀ ਏ, ਕਿਉਂਕਿ ਕੋਈ ਸਾਈ ਪਾਵੇ ਮੁੜ ਕੇ ਕੋਈ ਇੱਥੇ ਆਵੇ ਮੁੜ ਕੇ ਕਹੇ ਟੀਕਾ ਲਵਾਉਂਦੀ ਆ।
ਤੇ ਹੁਣ ਦੁੱਧ? ਹਾਂਜੀ ਹਾਂਜੀ।
ਚੋਣ ਦੇ ਵਿੱਚ ਬਹੁਤ ਜ਼ਿਆਦਾ ਪੋਲੀ ਹੋਊ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਦੁੱਧ ਕਿੰਨਾ ਹੈ?
ਦੁੱਧ ਭਾਜੀ ਸੱਤ ਕਿਲੋ ਦੇ ਕੋਲ।
ਤੋਰਾ ਹਾਂ ਫਿਰ।
ਹਾਂਜੀ ਹਾਂਜੀ। ਤੇ ਇਹ ਭਾਜੀ ਤੀਜੇ ਸੂਏ ਸੂਈ ਜੇ, ਦੋ ਸੂਏ ਅੱਗੇ ਸੂਈ ਜੇ।
ਦੋ ਸੂਬੇ ਸੂਪੀ ਆ ਤੇ ਤੀਸਰਾ ਸੂਆ ਗਾੜੀ ਸੂਊਗੀ।
ਹਾਂਜੀ ਹਾਂਜੀ। ਧਾਰ ਬੜੀ ਝੋਟੀ ਓਏ, ਇੱਕ ਮਿੰਟ ਭਾਜੀ, ਇਹ ਵੀ ਝੋਟੀ ਬੜੀ ਵਧੀਆ, ਡਰਦੀ ਡਰਦੀ ਭਾਜੀ। ਇੱਧਰ ਥਾਂ ਥੋੜਾ ਵਿਖਾ ਦੋ, ਬਹੁਤੀ ਜ਼ਿਆਦੀ ਪੋਲੀ ਆ ਝੋਟੀ ਚੋਂ।
ਇੱਕ ਮਿੰਟ ਰੋਕ ਜਾਓ। ਆ ਥਾਣੇ ਤੇ ਦੇਖ ਸਕਦੇ ਜੀ।
ਹਾਂ, ਉੱਥੋਂ ਤੇ ਭਾਜੀ ਧਾਰ ਤੇ ਮਿਲੀ ਜੀ।
ਅੱਛਾ, ਬਾਕੀ ਤੋਕੜ ਗੱਭਣ ਦਾ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ।
ਹਾਂਜੀ ਹਾਂਜੀ। ਜਿਹੜੇ ਡੰਗ ਭਾਜੀ ਟੀਕਾ ਵੀ ਲਵਾ ਸਕਦੇ, ਕੋਈ ਸਾਈ ਪਾ ਕੇ ਇੱਥੇ ਆਵੇ ਮੁੜ ਕੇ ਕਹੇ ਟੀਕਾ ਲਵਾਉਂਦੀ ਆ। ਆਹ ਬਾਕੀ ਜੇ ਭਾਜੀ ਇੱਥੇ ਉਹ ਚੀਜ਼ ਭਾਜੀ ਲਓ ਲਓ ਜੀ, ਇਹ ਭਾਜੀ ਧਾਰ ਦੇ ਵੈਸੇ ਮਿਲੀ ਆ ਤੇ ਉੱਥੇ ਜਾ ਕੇ ਡੰਗ ਟੀਕਾ ਲਵਾ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ?
ਹਾਂਜੀ, ਇਹਦਾ ਭਾਜੀ ਮੁੱਲ ਸਤਾਹਠ ਹਜ਼ਾਰ ਕਰਦਾ ਵੈਸੇ ਮੈਂ।
ਇਹਦਾ ਮੁੱਲ? ਅੱਛਾ,
ਹਾਂਜੀ ਹਾਂਜੀ। ਤੇ ਦੇ ਦਈਏ ਹਾਂ ਨਾ ਹੀ ਬਾਹਰ ਦੀ।
ਬਾਹਠ ਹਜ਼ਾਰ ਦੀ,
ਹਾਂਜੀ ਭਾਜੀ, ਬਾਹਰ ਦੀ
ਸੱਠ ਦੀ ਦੇ ਦਈਏ, ਨਹੀਂ ਤੇ ਉਹਨੇ ਦੀ ਉਹ ਤੇ ਉਹਨੇ ਦੀ ਆ।
ਦੇ ਦਾਂਗੇ ਭਾਜੀ। ਸਹੀ ਗੱਲ ਜੇ ਉਤਰਾ ਪੈਂਹਠ ਦੀ ਮੈਂ ਵੇਚਣੀ ਸੀ, ਮੂੰਹ ਤੇ ਨਿਕਲ ਗਿਆ, ਜਾਓ ਕੋਈ ਗੱਲ ਨੀ, ਦੇ ਦਾਂਗੇ।
ਠੀਕ ਆ। ਅੱਛਾ, ਤੇ ਉਤਰਾ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਸੱਤ ਕਿਲੋ ਜੀ।
ਹੁਣ ਇਹਦੇ ਕੋਲ ਸੱਤ ਲੀਟਰ।
ਭਾਜੀ ਦਸ ਦੋਹਾਂ ਦਿਨਾਂ ਦੀ ਸਾਡੀ ਜ਼ਿੰਮੇਵਾਰੀ ਏ। ਚੈੱਕ ਪਾ ਦੀ, ਠੰਡਾ ਟੀਕਾ ਅਸੀਂ ਲਵਾਤਾ ਜੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ?
ਆਹ ਝੋਟੀ ਭਾਜੀ ਦੂਜੇ ਸੂਏ ਵੇਖੋ ਕਿੱਡੀ ਸੋਹਣੀ ਝੋਟੀ।
ਠੀਕ ਆ।
ਹਾਂਜੀ ਹਾਂਜੀ। ਪਿਛਲੇ ਸੂਏ ਭਾਜੀ ਉਹ ਵੀਰ ਬੰਦੇ ਵੀ ਇੱਕ ਬੱਤੀ ਦੀ ਝੋਟੀ ਲਿਆਏ ਆ ਵਾਲੀ। ਆਓ ਭਾਜੀ ਕੱਟਾ ਕੱਟੀ ਢਿੱਲੀ ਇਹਦੀ,
ਨਾ ਕੱਟੀ ਸੀ ਇਹਦੀ।
ਪੰਦਰਾਂ ਸੋਲਾਂ ਦਿਨਾਂ ਦੀ ਸੂਈ ਨੂੰ ਹੋ ਗਏ ਜੇ। ਤੇ ਕੱਟੀ ਭਾਜੀ ਰਾਤੀ ਦੁੱਧ ਨਹੀਂ ਪੀਤਾ ਕੱਟੀ ਨੇ, ਸਾਹ ਚੱਲਦੇ ਭਾਜੀ ਥੋੜੀ ਢਿੱਲੀ ਹੋ ਗਈ, ਪਤਾ ਨਹੀਂ ਠੰਡ ਠੁੰਡ ਭਾਜੀ ਬੱਚਿਆਂ ਨੂੰ ਲੱਗ ਜਾਂਦੀ ਏ।
ਸਾਹ ਚੱਲਦੇ ਇਹਦੇ ਅਜੇ।
ਦੁੱਧ ਭਾਜੀ ਝੋਟੀ ਕੋ, ਹਾਂ ਦੁੱਧ ਭਾਜੀ ਝੋਟੀ ਕਹੂਗਾ ਬਾਰਾਂ ਕਿਲੋ, ਬੱਚੇ ਕਰਕੇ ਹੁਣ ਪਤਾ ਨਹੀਂ ਇਹਨੇ ਕਿਲੋ ਖੰਡ ਦਾ ਫਰਕ ਪਾਵੇ ਕਿ ਦੋ ਦਾ ਪਾਵੇ।
ਮੌਸਮ ਠੰਡਾ ਹੋ ਗਿਆ ਵਾ ਜੇ ਉਤਰਾ ਚਲੋ ਹੈਗੀ ਆ ਪਰ। ਹਾਂਜੀ। ਅੱਛਾ,
ਹਾਂਜੀ ਹਾਂਜੀ, ਗਿਆਰਾਂ ਲੀਟਰ ਭਾਜੀ ਲੈ ਲਾ ਦੇ ਕੋਈ। ਤੇ ਝੋਟੀ ਵੇਖੋ ਕਿੱਡੀ ਸੋਹਣੀ।
ਠੀਕ ਆ, ਠੀਕ ਆ, ਲੈ ਜਾਓ,
ਹਾਂ, ਪੂਰਾ ਭਾਜੀ ਅਸਲੇ ਦੀ ਝੋਟੀ ਆ। ਤੇ ਚੋਣ ਦੇ ਵਿੱਚ ਭਾਜੀ ਮੋਟੀ ਧਾਰ ਹੋਊਗੀ ਅੰਗੂਠੇ ਵਰਗੀ।
ਹੌਲੀ ਹੌਲੀ ਲੈ ਜਾ ਵੀਰ ਜੀ। ਡਰਦੀ ਡਰਦੀ ਇਸ ਤਰ੍ਹਾਂ ਥੱਲਿਓਂ ਚੰਗੀ ਆ।
ਚਿਹਰਾ ਬੜਾ ਸੋਹਣਾ ਭਾਜੀ ਕੱਟੀ ਆ।
ਥੱਲਿਓਂ ਵੀ ਸੋਹਣੀ ਆ ਤਰ੍ਹਾਂ।
ਹਾਂ, ਚਿਹਰਾ ਬੜਾ ਸੋਹਣਾ ਭਾਜੀ।
ਆਹ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਇਹਦਾ, ਦੂਰ ਦੂਰ ਜਿਹੜਾ ਥਣ ਲੱਗਾ।
ਕਰਦਾ ਫੋਨ ਮੈਂ। ਹਾਂਜੀ, ਚਿਹਰਾ ਚੂਰਾ ਭਾਜੀ ਵੇਖੋ।
ਉਧਰ ਚਵਾਈ ਜਿਹੜੀ ਚੱਲਣ ਦੀ ਝੋਟੀ ਦੀ, ਥੋੜਾ ਡਰਦੀ ਹੈ, ਦੂਰੋਂ ਹੀ ਤੁਹਾਨੂੰ ਦਿਖਾ ਦਿੰਦੇ।
ਹਾਂ, ਇਧਰ ਦੇਖੋ ਭਾਜੀ, ਚਿਹਰਾ ਚੂਰਾ ਕਿੰਨਾ ਸੋਹਣਾ ਝੋਟੀ ਦਾ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਉਹ ਦੇਖ ਸਕਦੇ, ਦੂਰ ਦੂਰ ਜਿਹੜਾ ਥਣ ਲੱਗਾ ਵਾ ਇੱਕੋ ਜਿਹੇ ਸਾਈਜ਼ ਦਾ ਤੇ ਇੱਕੋ ਜਿਹੇ ਗੈਪ ਦਾ ਥਣ ਆ।
ਮਾਨਾ ਭਾਜੀ ਦੋ ਕਿਲੋ ਝੋਟੀ ਦੀ ਗਾੜ ਹੀ ਹੋਊਗੀ। ਹਾਂ, ਡੇਢ ਕਿਲੋ ਦੋ ਕਿਲੋ ਝੋਟੀ ਦੀ ਗਾੜ ਹੀ ਹੋਊਗੀ।
ਹਾਂਜੀ, ਤੇ ਇਹਦਾ ਫਿਰ ਮੁੱਲ?
ਹਾਂ ਹਾਂਜੀ, ਇਹਦਾ ਭਾਜੀ ਮੁੱਲ ਜੇ ਤੇ ਬੱਚਾ ਨਾ ਮਰਦਾ ਫਿਰ ਤੇ ਇੱਕ ਬਾਰਾਂ ਤੇਰਾਂ ਦੀ ਝੋਟੀ ਵੇਚਣੀ।
ਹਾਂਜੀ ਹਾਂਜੀ,
ਹੁਣ ਭਾਜੀ ਮੁੱਲ ਤੇ ਕਰ ਦਈਏ ਦਾ ਬਾਨਵੇਂ ਹਜ਼ਾਰ ਤੇ ਨੱਬੇ ਦੇ ਦੇ।
ਬਾਨਵੇਂ ਤੇ ਨੱਬੇ ਹਜ਼ਾਰ ਦੀ ਕਰਨਾ ਹੋਰ ਮਾਨਤਾਨ ਸਤਾਸੀ ਹਜ਼ਾਰ ਦੀ ਦੇ ਦਈਏ।
ਹਾਂਜੀ, ਤੁਸੀਂ ਕਰਾ ਲਓ ਫਿਰ। ਸਤਾਸੀ ਦੇ ਦਈਏ? ਹਾਂ ਨਾ ਭਾਜੀ, ਪਚਾਸੀ ਦੇ ਦਾਂਗੇ, ਪਚਾਸੀ ਹਜ਼ਾਰ ਦੇ ਦਾਂਗੇ ਭਾਜੀ।
ਹਾਂਜੀ, ਪਚਾਸੀ ਹਜ਼ਾਰ ਦੀ। ਠੀਕ ਹੈ ਜੀ,
ਹਾਂ ਨਾ ਬਿਆਸੀ ਦੀ ਦੇ ਦਿੰਦੀ, ਬਿਆਸੀ ਹਜ਼ਾਰ ਦੀ ਦੇ ਦਿੰਦੀ ਭਾਜੀ।
ਬਿਆਸੀ ਹਜ਼ਾਰ ਦੀ।
ਸ਼ੋਰ ਛੱਪੇ ਵਾਲਾ ਹੀ ਕੰਮ ਹੋਣਾ ਜੀ।
ਅੱਛਾ
ਸਿਰਫ ਭਾਜੀ ਕੋਈ ਦੋ ਚਾਰ ਹਜ਼ਾਰ ਘਾਟਾ ਪਾਉ ਕੇ ਦੇਣ ਡਿਆ ਝੋਟੀ ਨੂੰ। ਹਾਂ, ਉਸ ਤਰ੍ਹਾਂ ਭਾਜੀ ਝੋਟੀ ਬੜੀ ਮਹਿੰਗੀ ਵੇਚਣੀ ਫਿਰ।
ਅੱਛਾ, ਹੁਣ ਇੱਕ ਆਹ ਨੀਲੀ ਦੀ ਮੱਝ ਆ ਗਈ ਜੀ।
ਇਹ ਭਾਜੀ ਨੀਲੀ ਦੀ ਮੈਂ ਆ ਗਈ ਏ, ਮਗਰ ਕੱਟੀ ਵੇਖ ਲਓ।
ਮਗਰ ਕੀ ਇਹਦੇ? ਮਗਰ ਨੀਲੀ ਦੀ ਕੱਟੀ ਜੇ।
ਇਧਰ ਕੋ ਕਿੰਨੀ ਸੋਹਣੀ ਕੱਟੀ।
ਆਹ ਦੇਖ ਸਕਦੇ ਜੀ, ਕੱਟੀ ਮਗਰ ਸੋਹਣੀ ਆ ਤਰ੍ਹਾਂ, ਪਲੀ ਪਲੋਸੀ ਕੱਟੀ ਆ।
ਮੈਂ ਨਾ ਭਾਜੀ ਇਧਰ ਦੇਖੋ, ਨੀਲੀਆਂ ਦਾ ਬੜਾ ਸੁੱਖ।
ਨੀਲੀ ਮੱਝ ਵੈਸੇ ਠੰਡੀ ਹੁੰਦੀ ਆ।
ਹਾਂ, ਇਧਰ ਦੇਖੋ, ਤੇ ਜਵਾਬ ਹੀ ਇੱਕ ਨੰਬਰ ਦਾ ਹੋਊਗਾ ਮੈਨੂੰ।
ਠੀਕ ਹੈ ਜੀ,
ਤੇ ਦਸ ਵਜੇ ਗਿਆਰਾਂ ਵਜੇ ਅਸੀਂ ਦਸ ਕਰਕੇ ਦੇਵਾਂਗੇ ਦੁੱਧ, ਦਸਾਂ ਤੋਂ ਬਾਹਰ ਹੀ ਜੁੜਾ।
ਤਿਆਰ ਜਿਹੜਾ ਦੁੱਧ।
ਹਾਂਜੀ ਹਾਂਜੀ, ਸੂਆ ਭਾਜੀ ਦੂਜਾ ਹੋਵੇ ਤੀਜਾ ਹੋਵੇ, ਇੱਥੇ ਤੁਹਾਨੂੰ ਪਤਾ ਦੂਜਾ ਤੀਜਾ ਹੀ ਆ ਸੂਆ।
ਠੀਕ ਹੈ।
ਨਵੀਂ ਮੈਂ ਆ, ਵੱਡੀ ਮੈਂ ਆ।
ਹਾਂਜੀ,
ਹਾਂ, ਦੁੱਧ ਵਾਲੀ ਮਹੀਂ ਆ। ਵੇਖੋ ਮਗਰ ਭਾਜੀ ਕੱਟੀ ਆ।
ਆਹ ਦੇਖ ਸਕਦੇ ਚਿਹਰਾ ਇਹਦਾ ਇੱਕ ਵਾਰੀ ਫਿਰ ਲਿਆ ਵੀਰ ਜੀ ਇੱਕ ਵਾਰੀ ਨਾ, ਥੋੜਾ ਡਰਦੀਆਂ ਡਰਦੀਆਂ ਵਾ,
ਹਾਂਜੀ, ਡਰਦੀ ਭਾਜੀ ਤੁਹਾਡੇ ਕੋਲ ਕੈਮਰੇ ਵਾਲੀ ਡਰਦੀ ਆ।
ਹੌਲੀ ਹੌਲੀ ਲੈ ਜਾ ਵੀਰ ਜੀ।
ਭਾਜੀ ਭਾਜੀ ਡਰਦੀ ਨਹੀਂ ਤੁਹਾਡੇ ਸਾਹਮਣੇ ਆ।
ਆਹ ਦੇਖ ਸਕਦੇ ਥੱਲੇ ਇਹ ਵੀ ਚੰਗੀ ਤਰ੍ਹਾਂ ਇੱਕ ਵਾਰੀ ਹਵਾਨਾ ਦਿਖਾ ਦਈਏ ਵੀਰ ਜੀ ਇਹਦਾ ਇੱਕ ਵਾਰੀ ਚੰਗੀ ਤਰ੍ਹਾਂ।
ਤੇ ਇਹਦਾ ਫਿਰ ਮੁੱਲ
ਇਹਦਾ ਭਾਜੀ ਪਚਾਸੀ ਹਜ਼ਾਰ ਮੁੱਲ ਜੀ, ਅੱਸੀ ਹਜ਼ਾਰ ਦੀ ਦੇ ਦਾਂਗੇ, ਅੱਸੀ ਦੇ ਦਾਂਗੇ ਭਾਜੀ।
ਪਚਾਸੀ ਹਜ਼ਾਰ। ਹਾਂਜੀ, ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ, ਅੱਸੀ ਦੇ ਦਾਂਗੇ।
ਤੇ ਕਰਨਾ ਕੋਈ ਮਾਨਤਾ ਨਾ ਹੋਰ?
ਤੁਸੀਂ ਕਰਾ ਲਓ ਥੋੜਾ ਬਹੁਤਾ ਕਰਾਉਣਾ ਤੇ ਭਾਜੀ ਪੂਰੇ ਪਝੱਤਰ ਹਜ਼ਾਰ ਦੀ ਮਹੀਂ ਦੇ ਦੇਣੀ, ਪਝੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ।
ਸਤੱਤਰ ਹਜ਼ਾਰ ਦੀ ਦੇ ਦਈਏ, ਪਝੱਤਰ ਹਜ਼ਾਰ ਦੀ। ਠੀਕ ਹੈ। ਤੇ ਆਹ ਬੱਚਾ ਜੇ ਇਹਦੇ ਮਗਰ ਹੈਗੀ ਕੱਟੀ ਜਿਹਦੇ ਮਗਰ ਨੀਲੀ ਦੀ।
ਹਾਂਜੀ, ਦੁੱਧ ਦਸ ਕਿਲੋ ਹੀ ਮਹੀਂ ਹੈ
ਤੇ ਬਾਕੀ ਚਲੋ ਕੋਈ ਵੀਰ ਆਪਣੀ ਸਮਝਣਾ ਵੇਖ ਲੇ।
ਭਾਜੀ। ਪਤਾ ਗੱਲ ਇਹੋ ਜਿਹੀ ਨਸਲ ਦੀ ਕੱਟੀ ਭਾਜੀ, ਇਹੋ ਜਿਹੀ ਕੱਟੀ ਭਾਜੀ ਤੁਹਾਡੇ ਸਾਹਮਣੇ ਭਾਜੀ, ਕੱਟੀ ਦਸ ਹਜ਼ਾਰ ਦੀ ਵੇਚਦੀ ਦੀ ਹੈ।
ਤੇ ਥਾਣੇ ਤੇ ਦੇਖ ਸਕਦੇ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਨਸਲ ਨਸਲਾਂ ਭਾਜੀ ਵੇਚ ਜਾਂਦੀਆਂ। ਆਹ ਭਾਜੀ ਤਾਜੀ ਮੈਂ ਸੂਈ ਜੇ।
ਆ ਮੱਝ ਹੁਣੇ ਸੂਈ ਜੇ, ਜੇਰ ਪੈਣ ਵਾਲੀ ਇਹਦੀ।
ਹਾਂ, ਇੱਧਰ ਇੱਕ ਮੈਂ ਨਾ ਭਾਜੀ ਇਹਦੇ ਨਾ ਰਾਤੀ ਲਿਆਂਦੀ ਆਪਾਂ, ਤੇ ਥੋੜਾ ਜਿਹਾ ਥੋੜਾ ਦੋ ਚਾਰ ਦਿਨ ਮੈਨੂੰ ਜਲਦੀ ਪਹਿਲਾਂ ਸੂਪੀ ਮੈਂ।
ਮੱਝ ਭਾਰੀ ਆ ਉਤਰਾ। ਅੱਛਾ ਅੱਛਾ,
ਹਾਂਜੀ ਹਾਂਜੀ, ਤੇ ਕੱਟਾ ਪੂਰੇ ਦਿਨਾਂ ਦਾ ਵੈਸੇ।
ਠੀਕ ਆ।
ਹਾਂ, ਕੱਟਾ ਦਿੱਤਾ ਜਿਹਨੇ ਤੇ ਜੇਰ ਅਜੇ ਪੈਣ ਵਾਲੀ ਸੀ
ਤੇ ਥਾਣੇ ਤੇ ਦੇਖ ਸਕਦੇ ਜੇ ਕਰੀ ਲਾਗੇ ਤੋਂ।
ਭਾਜੀ। ਪੂਰੀ ਕੱਦ ਕਾਠ ਵਾਲੀ ਝੋਟੀ ਆ, ਤੀਜੇ ਸੂਏ ਸੂਈ ਜੇ ਤੇ ਦੁੱਧ ਇਹਨੇ ਉਹ ਚੌਦਾਂ ਕਿਲੋ ਦਿੱਤਾ ਪਿਛਲੇ ਸੂਏ।
ਅੱਛਾ
ਐ ਭਾਜੀ ਇਹਦੇ ਕੋਲ ਆਸ ਆਪਾਂ ਚਲੋ ਪੰਦਰਾਂ ਦੀ ਵੀ ਆਖ ਦਿੰਦੇ ਆ, ਸੋਲਾਂ ਸਤਾਰਾਂ ਦੀ ਵੀ ਆਖ ਦਿੰਦੇ ਆ, ਪਰ ਭਾਜੀ ਚੌਦਾਂ ਪੰਦਰਾਂ ਕਿਲੋ ਦੁੱਧ ਮਿਲ ਦੇਣਾ ਐਤਕੀ ਮਹੀਂ ਨੇ ਫਿਰ।
ਅੱਛਾ ਅੱਛਾ। ਤੋਰੋ ਹਾਂ ਫਿਰ ਇੱਕ ਵਾਰੀ।
ਬਾਕੀ ਭਾਜੀ ਕੋਈ ਸਾਈ ਪਾਵੇ ਮੈਨੂੰ ਪੰਜ ਹਜ਼ਾਰ, ਜੇ ਕੋਈ ਮਹੀਂ ਮੇਰੇ ਇੱਥੇ ਆ ਕੇ ਨਿੰਦ ਜੇ ਨਾ ਤੇ ਪੰਜ ਨਾਲ ਪੰਜ ਦਊਂਗਾ ਭਾਜੀ।
ਅੱਛਾ ਅੱਛਾ।
ਮਹੀਂ ਬੜੀ ਵੱਡੀ ਆ, ਫੋਨ ਦੇ ਉੱਤੇ ਭਾਵੇਂ ਨਿੱਕੀ ਆਵੇ। ਪੂਰੀ ਪੂਰੀ ਭਾਜੀ ਕੱਦ ਕਾਠ ਵਾਲੀ ਮਹੀਂ ਆ।
ਹਾਂਜੀ, ਬਾਕੀ ਇਹ ਵੀ ਚਲੋ ਤਾਜੀ ਸੂਈ ਆ, ਥੋੜੀ ਲੱਪੇ 'ਚ ਵੀ ਆ।
ਹਾਂ, ਲੱਤੇ 'ਚ ਮਹੀਂ ਆ ਪੂਰੀ ਭਾਜੀ, ਲੰਮੀ ਬੇਲ, ਕੱਦ ਕਾਠ, ਰਾਜੀ ਬੜੀ ਮਹੀਂ।
ਉਤਰਾ ਥੱਲਿਆਂ ਵੀ ਚੰਗੀ ਬਣੀ ਆ।
ਖਾਲੀ ਅੱਧੀ ਭਾਜੀ, ਖਾਲੀ ਆ।
ਆ ਜਾ ਲੈ ਆਇਓ।
ਖਾ ਪੀ ਕੇ ਭਾਜੀ ਹੁਣ ਬਾਨਾ ਮੈਂ
ਹਾਂ, ਦੇਖ ਸਕਦੇ ਜੀ।
ਮੈਂ ਨਾ ਭਾਜੀ ਜਿਹੜਾ ਮੱਝ ਵੇਖਣ ਆਜੂ ਨਾ ਨਿੰਦੂ ਨਾ, ਮੈਂ ਛੱਡ ਕੇ ਨਹੀਂ ਜਾਂਦਾ। ਮੈਂ ਬੜੀ ਟੌਪ ਦੀ ਆ।
ਹਾਂਜੀ।
ਮੁੱਲ ਮੁੱਲ ਭਾਜੀ ਕਰਨ ਨੂੰ ਭਾਵੇਂ ਇਹਦਾ ਵੀ ਭਾਵੇਂ ਡੇਢ ਲੱਖ ਹੀ ਕਰਾ ਲਈਏ, ਕਿਉਂਕਿ ਮੁੱਲ ਦੀ ਕਰਨੀ ਨਹੀਂ ਕੋਈ ਗੱਲ ਹੁੰਦੀ ਭਾਜੀ।
ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ? ਹਾਂਜੀ,
ਇਹੋ ਜਿਹੀਆਂ ਮੱਝਾਂ ਮੈਂ ਸਵਾ ਸਵਾ ਲੱਖ ਦੀਆਂ ਵੇਖੀਆਂ ਜੀ। ਇੱਕ ਪੰਦਰਾਂ ਹੀ ਦੇ ਦਈਏ,
ਕਰ ਦੋ ਮਾਨਤਾ ਹੋਰ।
ਮਾਂ ਤਾਂ ਤੁਸੀਂ ਦੱਸ ਦਿਓ ਫਿਰ। ਪੰਜ ਹਜ਼ਾਰ ਛੋਟ ਕਰਕੇ ਦਸ ਦੀ ਦੇ ਦਈਏ।
ਪੰਜ ਹੀ ਹੋਰ ਛੱਡ ਦਈਏ।
ਪੰਜ ਉਤਲਾ ਉਹ ਵੀ ਜਾਣ ਦੋ ਭਾਜੀ।
ਅੱਛਾ,
ਪੂਰੇ ਲੱਖ ਦੇ ਵਿੱਚੋਂ ਵੀ ਪੰਜ ਹਜ਼ਾਰ ਛੋਟ, ਪਚਾਨਵੇਂ ਹਜ਼ਾਰ ਦੀ ਨਹੀਂ ਦੇ ਦੇਣੀ।
ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ ਦੀ ਭਾਜੀ ਕਦੋਂ ਮਿਲੂ ਨਾ ਤੇ ਛੋਟ ਛੱਪਾ ਹੀ ਪੰਜ ਪੰਜ ਸੌ ਰੁਪਈਆ ਮਈਆਂ ਤੇ ਭਾਜੀ ਛੋਟ ਹੀ ਹੁੰਦੀ ਏ।
ਅੱਛਾ,
ਚੰਗੀਆਂ ਜਿਹਨੂੰ ਲੱਗਦੀਆਂ ਮੇਰਾ ਵੀਰ ਉਹ ਫੋਨ ਲਾਵੇ।
ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀਆਂ ਵੇਸ ਚ ਆ ਕੇ ਤੇ ਤਸੱਲੀ ਕਰਕੇ ਖੜੋ।
ਹਾਂਜੀ, ਬਾਕੀ ਭਾਜੀ ਇਹ ਝੋਟੀ ਤੋਰਦੀ ਮੇਰਾ
ਉਸ ਤਰ੍ਹਾਂ ਉਹਦੀ ਚਵਾਈ ਜਿਹੜੀ ਪੂਰੀ ਖਾਲੀ ਕਰਤੀ ਹੈ।
ਆਹ ਲੈ ਭਾਜੀ ਝੋਟੀ। ਹਾਂ, ਆਹ ਦਿਖਾ ਦਿਓ ਭਾਜੀ ਮਾੜਾ ਜਿਹਾ।
ਹੁਣ ਮੌਸਮ ਠੰਡਾ ਠੰਡਾ ਵਾ, ਝੱਗ ਝੁੱਗ ਘੱਟ ਆਉਂਦੀ ਹੈ।
ਹਾਂ, ਆਹ ਦੁੱਧ ਜੇ ਭਾਜੀ ਤੇ ਬਾਕੀ ਤਸੱਲੀ ਕਰਾ ਲਿਆ।
ਤੇ ਜੋ ਵੀ ਆ ਇੱਥੇ ਵੇਸ ਚ ਆ ਕੇ ਖੜੋ ਜੀ।